ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਰਮਜੀਤ ਸਿੰਘ ਹੋਣਾ ਦੇ ਘਰ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾ ਦਾ ਤੇ ਲੰਬੇ ਸਮੇਂ ਤੋਂ ਦੋਸਤੋ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਅੱਜ ਨਗ ਜਿਹੜੇ ਦੋਸਤੋ ਅੱਜ ਇਸ ਕਵਰੇਜ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਕੁ ਦਿਖਾਵਾਂਗੇ। ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਤਿੰਨ ਵੈੜਾਂ, ਜਿਨ੍ਹਾਂ ਦੇ ਵਿੱਚੋਂ ਦੋ ਵੈੜਾਂ ਸੂਈਆਂ ਸਵਾਈਆਂ ਨੇ, ਇੱਕ ਜਰਸੀ ਅੰਗ ਦੇ ਵਿੱਚ ਵੈੜ ਆ, ਉਹ ਗੱਬਣਾ, ਠੀਕ ਆ ਜੀ। ਤੇ ਪੰਜਾਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਪਰਮਜੀਤ ਸਿੰਘ ਹੋਣਾ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਕੱਲੇ ਕੱਲੇ ਨਗ ਨੂੰ ਦਿਖਾ ਦਿਆਂਗੇ, ਤੋਰ ਕੇ ਦਿਖਾ ਦਿਆਂਗੇ ਦੋਸਤੋ, ਚਲਾ ਕੇ ਦਿਖਾ ਦਿਆਂਗੇ। ਬਾਕੀ ਰੇਟ ਭਾਅ ਪੜਤਾ ਕੀ ਹੈ ਇਹਨਾਂ ਪਸ਼ੂਆਂ ਦਾ, ਪੂਰੀ ਡਿਟੇਲ ਤੁਹਾਨੂੰ ਇਸ ਕਵਰੇਜ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। 17 ਮਾਰਚ ਦੋਸਤੋ ਤਰੀਕ ਤੁਸੀਂ ਅੱਜ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ ਸਮਾਂ ਹੈ। ਬਾਕੀ ਜਿਹੜੇ ਪਸ਼ੂ ਆਪਾਂ ਤੁਹਾਨੂੰ ਦੋਸਤੋ ਸੂਏ ਸੂਏ ਦਿਖਾਵਾਂਗੇ, ਉਹਨਾਂ ਦੀ ਵਿਸ਼ੇਸ਼ ਤੌਰ ਤੇ ਇੱਕ ਗੱਲ ਆਪਾਂ ਜ਼ਰੂਰ ਫਸਟਲੀ ਕਲੀਅਰ ਕਰ ਦਿੰਦੇ ਆ ਵੀ ਚੋ ਕੇ ਤਸੱਲੀ ਚਾਹੇ ਦੋ ਟਾਈਮ ਕਰ ਲਓ, ਤਿੰਨ ਟਾਈਮ ਕਰ ਲਓ। ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਆਪਣਾ ਚੌਂ ਥਣਾਂ ਦਾ ਚੈੱਕ ਪਾਸ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਤੇ ਆਓ ਕਰਦੇ ਹਾਂ ਗੱਲਬਾਤ, ਡਿਟੇਲ ਲੈਂਦੇ ਹਾਂ ਵੀਰ ਪਰਮਜੀਤ ਸਿੰਘ ਹੋਣਾ ਤੋਂ। ਤੇ ਪਨਗੋਟੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਬਿਲਕੁਲ ਨੇੜੇ ਪੱਟੀ, ਨਦੌਰ ਪਿੰਡ ਥੋੜੀ ਦੂਰੀ ਤੇ ਆ, ਦਦੇਹਰ ਸਾਹਿਬ ਪਿੰਡ ਦੀ ਦੂਰੀ ਥੋੜੀ ਹੈਗੀ ਆ, ਠੀਕ ਆ ਜੀ। ਆਓ ਕਰਦੇ ਹਾਂ ਗੱਲਾਂ ਬਾਤਾਂ ਨਾਲ ਦੀ ਨਾਲ ਦੋਸਤੋ ਜਾਣਕਾਰੀ ਲੈਂਦੇ ਆ। ਸਭ ਤੋਂ ਪਹਿਲਾਂ ਵੀਰ ਪਰਮਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਸੰਧੂ ਸਾਹਿਬ, ਤੁਹਾਡੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ ਵੀਰ ਪਰਮਜੀਤ। ਅੱਛਾ ਵੀਰ ਪਰਮਜੀਤ, ਅੱਜ ਆਪਣੇ ਕੋਲ ਪਸ਼ੂ ਜਿਹੜੇ ਟੋਟਲ ਪੰਜ ਨਗ ਨੇ?
ਹਾਂਜੀ ਸੰਧੂ ਸਾਹਿਬ, ਪੰਜ ਆ ਜੀ। ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਦੋ ਗਾਵਾਂ ਤਾਜ਼ੀਆਂ ਸੂਈਆਂ ਤੇ ਇੱਕ ਜਰਸੀ ਵੈੜ, ਦੂਸਰਾ ਸੂਆ ਗੱਭਣ।
ਜੀ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਫਿਲਹਾਲ ਇਹ ਪਸ਼ੂ ਹੋਣਗੇ ਅੱਜ ਇਸ ਕਵਰੇਜ ਦੇ ਵਿੱਚ ਤੇ ਪਸ਼ੂ ਚੰਗੇ ਹੋਣਗੇ ਦੋਸਤੋ, ਠੀਕ ਆ ਜੀ। ਬਾਕੀ ਜਿਹੜੇ ਪਸ਼ੂ ਸੂਏ ਸੁਬਾਏ ਆ, ਉਹਨਾਂ ਦੀ ਤਸੱਲੀ ਆਪਾਂ ਵਿੱਚ ਨਾਲ ਦੀ ਨਾਲ ਹੀ ਧਾਰਾਂ ਮਾਰ ਕੇ ਤੁਹਾਨੂੰ ਉਹਨਾਂ ਪਸ਼ੂਆਂ ਦੀ ਤਸੱਲੀ ਵੀ ਕਰਵਾ ਦਾਂਗੇ। ਤੇ ਬਾਕੀ ਜਿਹੜਾ ਕੋਈ ਵੀਰ ਦੂਰੋਂ ਨੇੜਿਓਂ ਸੰਪਰਕ ਕਰੂਗਾ, ਉਹ ਤੁਸੀਂ ਉਹ ਚਵਾਈ ਵੇਖ ਕੇ ਵੀ ਸੌਦਾ ਕਰ ਸਕਦੇ ਜੇ, ਘਰ ਆਣ ਕੇ ਵੀ ਆਪਣੀ ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਵੀਰ ਪਰਮਜੀਤ, ਬਾਕੀ ਪਸ਼ੂ ਵਪਾਰ ਦਾ ਕੰਮ ਵਧੀਆ ਚੱਲੀ ਜਾਂਦਾ ਜੀ?
ਹਾਂਜੀ ਸੰਧੂ ਸਾਹਿਬ, ਕਿਰਪਾ ਜੀ ਗੁਰੂ ਰਾਮਦਾਸ ਦੀ, ਬਹੁਤ ਵਧੀਆ ਜੀ।
ਠੀਕ ਆ ਵੀਰ।
ਹਾਂਜੀ।
ਅੱਛਾ ਜੀ, ਸ਼ੁਰੂਆਤ ਅੱਜ ਫਿਰ ਕਿਹੜੇ ਪਾਸਿਓਂ ਕਰਦੇ ਪਏ ਆ?
ਇਧਰੋਂ ਹੀ ਸੰਧੂ ਸਾਹਿਬ, ਆ ਵੱਡੀ ਵੈੜ ਤੋਂ ਕਰ ਲਓ।
ਆ ਜ਼ਰੂਰ ਜੀ।
ਹਾਂਜੀ।
ਅੱਛਾ ਵੀਰ ਪਰਮਜੀਤ, ਕਰੀਏ ਇਨਫੋਰਮੇਸ਼ਨ ਸਾਂਝੀ।
ਹਾਂਜੀ।
ਇਸ ਵੈੜ ਦੀ ਡਿਟੇਲ ਹੈ, ਜਰਸੀ ਜੀ ਆ ਗਈ ਹੈ ਜੀ?
ਹਾਂਜੀ ਸੰਧੂ ਸਾਹਿਬ, ਜਰਸੀ ਦੇ ਵਿੱਚ ਆ ਵੈੜ।
ਅੱਛਾ।
ਦੂਸਰਾ ਸੂਆ ਜੀ ਤੇ ਸੰਧੂ ਸਾਹਿਬ ਚੌਥ ਦੀ ਸੂਈ, ਚੌਥਾ ਦਿਨ, ਨਾੜੂ ਨਾਲ ਆ ਦੇਖੋ।
ਠੀਕ।
ਵੱਛੀ ਵੱਛੀ ਮਗਰ ਬਹੁਤ ਚੰਗੀ ਹੈ।
ਲਓ ਜੀ। ਲਓ ਦੋਸਤੋ, ਮਗਰ ਵੀ ਵੱਛੀ ਆ, ਅੱਜ ਚੌਥੇ ਦਿਨ ਚ ਆ।
ਹਾਂਜੀ, ਨਾੜੂ ਨਾਲ ਹੈ। ਖੋਲ ਬੇਟਾ,
ਨਾੜੂ ਬਿਲਕੁਲ ਬੱਚੇ ਦੇ ਨਾਲ ਆ ਦੋਸਤੋ, ਚੌਥੇ ਦਿਨ ਚ ਆ।
ਤੋੜ ਦੇ।
ਤੇ ਸੂਆ ਇਹ ਦੂਜਾ ਜੀ?
ਹਾਂਜੀ, ਦੂਸਰਾ ਸੰਧੂ ਸਾਹਿਬ।
ਦੂਸਰਾ ਸੂਆ ਦੋਸਤੋ, ਠੀਕ ਆ।
ਹਾਂਜੀ।
ਤੇ ਬਲੈਕ ਰੰਗ ਆ, ਜਰਸੀ ਬਰੀਡ ਦੇ ਵਿੱਚ ਆ ਜਾਂਦੀ ਆ, ਠੀਕ ਆ ਜੀ।
ਹਾਂਜੀ ਹਾਂ,
ਹਾਈਟ ਵੀ ਸੋਹਣੀ ਆ, ਨਿੱਗਰ ਵੇਖੋ, ਪਿੱਠ ਪੁੜੇ ਦੀ ਪੂਰੀ ਚੌੜੀ ਆ, ਨਿੱਗਰ ਨੁੱਗਰ ਫੁੱਲ ਬੜਾ ਫੁੱਲ ਆ ਜੀ।
ਬਹਿ ਜਾ ਬੇਟਾ ਹੁਣ। ਹਾਂਜੀ,
ਆਹ ਲੈ, ਠੀਕ ਆ।
ਅੱਛਾ ਵੀਰ ਪਰਮਜੀਤ, ਅੱਜ ਬੌਲੇ ਤੇ ਆਪਾਂ ਕਾਊਂਟ ਕਰ ਲਈਏ ਜਾਂ ਬੌਲੇ ਤੋਂ ਬਾਹਰ ਵੀ ਸਮਝ ਸਕਦੇ ਹਾਂ?
ਹਾਂਜੀ ਸੰਧੂ ਸਾਹਿਬ, 19 ਕਿਲੋ ਬੋਲਾ ਹੋਊਗਾ, 2 ਟਾਈਮ 3 ਟਾਈਮ ਕੰਪਿਊਟਰ ਕੰਡੇ ਵਾਲਾ 19 ਕਿਲੋ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 19 ਕਿਲੋ ਹੁਣ ਬੌਲਾ ਕੋਈ ਵੀਰ ਅਕਾਊਂਟ ਕਰ ਸਕਦਾ, ਦੋ ਟਾਈਮ ਚੋ ਕੇ ਕੋਈ ਵੀਰ ਤਸੱਲੀ ਕਰ ਸਕਦਾ। 19 ਕਿਲੋ ਹੁਣ ਜਿਹੜਾ ਬੌਲਾ ਇਹਦੇ ਥੱਲੇ ਹਾਜ਼ਰ ਆ, ਠੀਕ ਆ।
ਹਾਂਜੀ ਹਾਂਜੀ ਬਿਲਕੁਲ ਸੰਧੂ ਸਾਹਿਬ, ਕੋਈ 2 ਟਾਈਮ ਭਰਾ 3 ਟਾਈਮ 4 ਟਾਈਮ ਚ ਹੋ ਸਕਦਾ ਜੀ।
ਠੀਕ ਹੈ ਜੀ,
ਮਾਲਕਾਂ ਦੇ ਦੱਸਣ ਅਨੁਸਾਰ ਸੰਧੂ ਸਾਹਿਬ ਪਹਿਲੇ ਸੂਏ ਨੇ 22-23 ਲੀਟਰ ਦਿੱਤਾ ਵਾ, ਹੁਣ ਗਾੜੀ ਅਗਲੇ ਦੀ ਸੇਵਾ। ਇਸ ਟਾਈਮ 19 ਕਿਲੋ ਬੋਲਾ ਹੋਊਗਾ, ਚੌਥਾ ਦਿਨ ਸੂਈ ਨੂੰ ਆਈ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਚੌਥਾ ਦਿਨ ਅੱਜ ਸੂਈ ਨੂੰ, ਠੀਕ ਆ।
ਹਾਂਜੀ
ਤੇ ਬਖਾਲਾ ਬਖੂਲਾ ਤੁਸੀਂ ਵੇਖ ਕੇ ਚੈੱਕ ਕਰੋ, ਬਖਾਲਾ ਕਾਫੀ ਸੋਹਣਾ ਵੱਡੇ ਲੇਵੇ ਦੇ ਵਿੱਚ ਆ।
ਹਾਂਜੀ ਹਾਂਜੀ ਹਾਂ, ਥੋੜਾ ਨਾ ਸੰਧੂ ਸਾਹਿਬ ਇਹ ਖੁੱਲੀ ਰਹੀ ਹੈ ਗਊ ਫਾਰਮ ਦੇ ਵਿੱਚ, ਤੇ ਤਦ ਕਰਕੇ ਨਾ ਥੋੜਾ ਜਿਹਾ ਰੱਸੇ ਰੁੱਸੇ ਦੀ ਕਾਲਾ ਉਹ ਇਹਦਾ ਪਿਆ ਵਾ ਉੱਥੇ ਗਲ ਵਾਲਾ।
ਹਾਂਜੀ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ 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 ਆਹ ਵੱਛੀ ਪਿੱਛੇ ਜਰਸੀ ਬਹੁਤ ਵਧੀਆ।
ਲਓ ਦੋਸਤੋ, ਮਗਰ ਜਰਸੀ ਬਰੀਡ ਦੇ ਵਿੱਚ ਹੀ ਬੱਚਾ, ਫੀਮੇਲ ਕਾਫ ਆ।
ਹਾਂਜੀ ਹਾਂਜੀ
ਤੇ ਬਾਕੀ ਥਣ ਭਾਂਡਾ ਬਹੁਤ ਖੂਬਸੂਰਤ ਆ, ਥਣ ਥੁਣ ਦੀ ਸ਼ੇਪ ਚੰਗੀ ਆ, ਠੀਕ ਆ।
ਹਾਂਜੀ ਹਾਂਜੀ ਆ ਬੇਟਾ।
19 ਕਿਲੋ ਹੁਣ ਬੌਲੇ ਤੇ ਚੱਲ ਰਹੀ ਆ। ਅੱਛਾ ਵੀਰ ਪਰਮਜੀਤ, ਦੁੱਧ ਦੀ ਜੇਕਰ ਆਪਾਂ ਗੱਲ ਕਰ ਲਈਏ, 19 ਕਿਲੋ ਬੌਲਾ, ਦੁੱਧ ਕਿੰਨਾ ਕੁ ਭਰਨਾ ਚਾਹੀਦਾ ਬੈਠ ਨੂੰ?
ਹਾਂਜੀ ਹਾਂਜੀ ਸੰਧੂ ਸਾਹਿਬ ਦੱਸਿਆ ਤੁਹਾਨੂੰ ਕਿ ਜਿਸ ਤਰ੍ਹਾਂ ਘਰ ਵਾਲੇ ਆਪਾਂ ਬੋਲਿਆ ਕਿ 22-23 ਲੀਟਰ ਪਹਿਲੇ ਸੂਏ ਚ ਹੋਇਆ ਵਾ, ਤੇ ਚਲੋ ਅੰਦਾਜ਼ਾ ਗੈਸ ਦਾ ਵਾ ਕਿ 25 ਤਾਈਂ ਵੈੜ ਵਧੀਆ ਪਹੁੰਚੂਗੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਮੁੱਲ ਕੀ ਰਹੂਗਾ ਇਹਦਾ ਜੀ?
ਸੰਧੂ ਸਾਹਿਬ, ਮੁੱਲ ਦਾ ਮੰਗਾਂਗੇ 65,000 ਰੁਪਇਆ ਤੇ ਦਵਾਂਗੇ 64,000 ਦੀ, 1000 ਲੈਸ ਕਰ ਦਾਂਗੇ।
1000 ਲੈਸ
ਹਾਂਜੀ, ਮੰਗਣ ਨੂੰ ਐਵੇਂ 70 ਮੰਗੀਏ 72 ਦਾ ਕੋਈ ਫਾਇਦਾ ਨਹੀਂ ਆ।
ਜੀ।
65,000 ਮੁੱਲ ਤੇ 64,000 ਦੀ ਦੇਣੀ ਆਪਾਂ ਵੈੜ।
ਠੀਕ ਹੈ ਜੀ।
ਹਾਂਜੀ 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 ਬਾਕੀ ਵੇਖੋ ਫੋਸ ਪਾਸ ਵੀ ਸੰਧੂ ਸਾਹਿਬ ਬਹੁਤ ਕਰਨਾ, ਤਾਜ਼ਾ ਡੰਗਰ ਨਹੀਂ ਤੇ ਗੋਹਾ ਹੀ ਪਤਲਾ ਬਣ ਜਾਂਦਾ, ਕੋਈ ਚੱਕਰ ਨਹੀਂਗਾ।
ਲਓ ਦੋਸਤੋ, 64,000 ਦੀ ਤੁਹਾਨੂੰ ਇਹ ਵਹਿੜ ਮਿਲ ਜੂਗੀ। ਸੂਈ ਸਵਾਈ ਹੈ, ਕਰਮਾਂ ਵਾਲੀ, ਬਿਲਕੁਲ ਤਾਜ਼ੀ, ਬੌਲੇ ਤੇ ਚੱਲਣ ਡਈ ਹੈ। ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਪੂਰੀ ਤਸੱਲੀ ਬਖਸ਼ ਆ, ਜਿੱਦਾਂ ਮਰਜ਼ੀ ਕੋਈ ਆਣ ਕੇ ਵੀਰ ਚੋ ਕੇ ਤਸੱਲੀ ਕਰ ਲਏ।
ਬਿਲਕੁਲ ਜੀ,
ਆਨਲਾਈਨ ਕੋਈ ਵੀਰ ਖਰੀਦਦਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਵਾ ਸਕਦੇ ਜੀ।
ਬਿਲਕੁਲ ਜੀ ਸੰਧੂ ਸਾਹਿਬ ਕਰਾਵਾਂਗੇ।
ਬਾਕੀ ਆਪਾਂ ਕੋਈ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ ਜ਼ਰੂਰ ਨਾਲ ਦੀ ਨਾਲ।
ਹਾਂਜੀ ਹਾਂਜੀ
ਅੱਛਾ ਵੀਰ ਪਰਮਜੀਤ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆਹ ਵੈੜ ਆ।
ਇਹ ਵੀ ਸੰਧੂ ਸਾਹਿਬ ਸੂਈ ਹੈ ਜੀ। ਇਹਨੂੰ ਸੰਧੂ ਸਾਹਿਬ ਸੂਈ ਨੂੰ ਹੋਏ ਹੋਣਗੇ ਦਿਨ 17 ਤੋਂ 18। ਝੂਠ ਬੋਲ ਕੇ ਨਹੀਂ ਦੇਣੀ ਕਿਸੇ ਨੂੰ, 5 7 6 ਦਿਨ ਕਹਿ ਦਈਏ ਉਹ ਗੱਲ ਨਹੀਂ ਗੀ।
ਠੀਕ ਹੈ ਜੀ।
ਇਸ ਟਾਈਮ ਸੰਧੂ ਸਾਹਿਬ ਜਿਹੜਾ ਬਿਲਕੁਲ ਡੱਬੇ ਮਾਰਵਾ ਤੋਲਵਾ 15 ਕਿਲੋ ਦੁੱਧ ਆ।
ਅੱਜ 15 ਕਿਲੋ ਆ।
ਹਾਂਜੀ, ਐਵੇਂ 18 ਬੋਲੀਏ 20 ਉਹ ਕੰਮ ਨਹੀਂ ਕਰਨਾ। 15 ਕਿਲੋ ਕੋਈ ਭਰਾ ਆਵੇ 2 ਟਾਈਮ 3 ਟਾਈਮ 4 ਟਾਈਮ ਚੋਲਿਆ ਤਸੱਲੀ ਕਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਸੂਆ ਵੀ ਹੋਊਗਾ ਦੂਜਾ ਜਾਂ ਤੀਜਾ ਜੀ?
ਸੰਧੂ ਸਾਹਿਬ ਦੂਸਰਾ ਹੀ ਆ ਤੇ ਦੂਸਰਾ ਹੀ ਆ ਜੀ, ਘਰ ਵਾਲਿਆਂ ਤੋਂ ਲਈ ਆ।
ਠੀਕ ਹੈ ਜੀ। ਮਗਰ ਬੱਚਾ ਇਹਦੇ ਬੱਚਾ ਬੱਚੀ ਹੈ, ਬੱਚੀ ਆ।
ਨਾ ਜੀ, ਇਹ ਵੱਛੀ ਹੈ ਜੀ, ਵੱਛੀ ਹੈ ਸੰਧੂ ਸਾਹਿਬ।
ਲਓ ਦੋਸਤੋ, ਇਹਦੇ ਮਗਰ ਵੀ ਫੀਮੇਲ ਕਾਫ ਮਗਰ ਬੱਚੀ ਆ, ਠੀਕ ਹੈ ਜੀ,
ਹਾਂਜੀ ਵੱਛੀ ਹੈ ਸੰਧੂ ਸਾਹਿਬ। ਹਾਂਜੀ ਜਰਸੀ ਕ੍ਰਾਸ ਦੇ ਵਿੱਚ ਵੱਛੀ ਵੀ ਠੀਕ ਹੈ, ਸੋਹਣੀ ਹੈ ਵਿਚਾਰੀ।
ਠੀਕ ਹੈ ਜੀ। ਅੱਛਾ ਵੀਰ ਪਰਮਜੀਤ, 18 ਕੁ ਦਿਨ ਦੱਸਿਆ ਸਮਾਂ ਹੈ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ
ਦੁੱਧ ਇੱਕ ਵਾਰੀ ਫੇਰ ਆਪਾਂ ਕਰ ਦਈਏ ਰਿਪੀਟ ਕਨਫਰਮ ਚੋ 15 ਕਿਲੋ।
15 ਕਿਲੋ ਸੰਧੂ ਸਾਹਿਬ। ਹਾਂਜੀ
ਲਓ ਦੋਸਤੋ, 15 ਕਿਲੋ ਮਿਲਕ ਇਸ ਟਾਈਮ ਇਹਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ ਬਿਲਕੁਲ ਸੰਧੂ ਸਾਹਿਬ, ਸੀਲ ਸਲਾਗਾ, ਕੋਈ ਉਹੋ ਜੀ ਗੱਲ ਨਹੀਂ ਕਰਮ ਵਾਲੀ ਨੂੰ।
ਹਾਂ, ਆ ਲਓ ਜੀ, ਠੀਕ ਆ।
ਬਿਲਕੁਲ ਲਓ ਜੀ।
ਉਹ ਠੰਡੀ ਧੀਰੀ ਆ ਦੋਸਤੋ, ਸੀਲ ਸਲਾਗਾ, ਬਾਕੀ ਦੋਹਰਾ ਥਣ ਆ, ਠੀਕ ਆ।
ਹਾਂਜੀ ਬਿਲਕੁਲ ਜੀ।
ਮੱਝਾਂ ਦਾ ਥਣ ਆਪਾਂ ਕਹਿ ਦਿੰਦੇ ਆ ਮੋਸਟਲੀ। ਆ ਤੁਸੀਂ ਵੇਖੋ, ਠੀਕ ਆ ਜੀ, ਇੱਕੋ ਜਿਹੇ ਥਣ ਆ ਸਾਈਜ਼ ਵਿੱਚ।
ਹਾਂਜੀ ਹਾਂਜੀ ਹਾਂਜੀ
ਬਾਕੀ ਕੱਦ ਵੀ ਪੂਰਾ ਵੱਡਾ, ਠੀਕ ਆ ਜੀ, ਵੱਡੀਆਂ ਵਹਿੜਾਂ ਦੇ ਵਿੱਚ ਵੱਡੀ ਆ, ਵੇਲਬੁਲ ਸੋਹਣੀ ਆ।
ਪੂਰਾ ਜੀ, ਪੂਰੀ ਹਾਈਟ ਹੈ ਸੰਧੂ ਸਾਹਿਬ। ਹਾਂਜੀ ਤੋਰੋ ਬੇਟਾ।
ਲਿਆਓ ਜੀ ਖੋਲ ਕੇ ਦਿਖਾ ਦਈਏ, ਠੀਕ ਆ।
ਲਿਓ ਜੀ। ਸੋ 15 ਕਿਲੋ ਦੋਸਤੋ ਹੁਣ ਇਹਦੇ ਥੱਲੇ ਜਿਹੜਾ ਬਿਲਕੁਲ ਮਿਲਕ ਹਾਜ਼ਰ ਆ। 15 ਕਿਲੋ ਦੀ ਚੁਵਾਈ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ।
ਹਾਂਜੀ ਹਾਂਜੀ।
ਤੇ ਕੱਦ ਸੋਹਣਾ, ਵਜਨ ਵੀ ਬਿਲਕੁਲ ਤੁਹਾਡੇ ਸਾਹਮਣੇ ਆ, ਮਗਰ ਫੀਮੇਲ ਕਾਫ, ਮਗਰ ਵੱਛੀ ਆ, ਠੀਕ ਹੈ ਜੀ।
ਇਹ ਵੀ ਨਾ ਸੰਧੂ ਸਾਹਿਬ ਆ ਦੇਖੋ, ਉਹੋ ਜੀ ਕੋਈ ਗੱਲ ਨਹੀਂ, ਕੋਈ ਭਰਾ ਨਾ ਕਵੇ, ਥੋੜੀ ਆਇਆ ਹੋਇਆ ਕਰਕੇ ਨਾ ਡੰਗਰ ਥੋੜਾ ਤੁਹਾਨੂੰ ਦੱਸਿਆ ਕਿ ਖੁੱਲੀ ਰਹੀ ਕਰਕੇ ਫਾਰਮ ਦਾ, ਕੋਈ ਉਹੋ ਜੀ ਕੋਈ ਕਰਮ ਵਾਲੀ ਨੂੰ ਪ੍ਰੋਬਲਮ ਨਹੀਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਵੇਖ ਸਕਦੇ ਭਰਾ ਸਾਰੇ, ਬਿਲਕੁਲ ਸੀਲ ਵੀ ਜਮਾ ਆਪਾਂ ਚੋ ਕੇ ਵਿਖਾਵਾਂਗੇ ਸਾਰੇ ਭਰਾਵਾਂ ਨੂੰ ਹੁਣੇ।
ਆ ਨਹੀਂ, ਠੰਡੀ ਧੀਰੀ ਆ ਕੇ ਬਿਲਕੁਲ।
ਹਾਂਜੀ
ਅੱਛਾ ਵੀਰ ਪਰਮਜੀਤ, ਮੰਨ ਲਓ ਵੀ ਅੱਗੇ ਗਰਮੀ ਦਾ ਜਿਵੇਂ ਸੀਜ਼ਨ ਆ, ਇਹ ਵੀ ਮਤਲਬ ਹੈ ਤੋਹਫੇ ਆ ਵੀ ਹੈ ਕ੍ਰੋਸਿੰਗ ਦੇ ਵਿੱਚ ਆ
ਹਾਂਜੀ ਹਾਂਜੀ। ਤੋਹਫੇ ਆ ਜੀ, ਤੋਹਫੇ ਆ ਜੀ। ਇੱਕ ਜ਼ਿਆਦਾ ਹੀ ਤੁਹਾਨੂੰ ਗਰਮੀ ਦਾ ਤੋਹਫਾ ਵਿਖਾਵਾਂਗੇ, ਜਿਵੇਂ ਆਪਾਂ ਕਹਿ ਦਿੰਦੇ ਨਾ ਪੁਰਾਣੇ ਸਮੇਂ ਦੇ ਵਿੱਚ ਗੋਲਾ, ਉਹ ਵੀ ਤੁਹਾਨੂੰ ਗੋਲਾ ਵੀ ਅਗਲਾ ਵਿਖਾਵਾਂਗੇ, ਜਿਹੜਾ ਜਰਸੀ ਗੋਲਾ ਵਾ।
ਗੋਲਾ। ਬਿਲਕੁਲ ਜੀ ਬਿਲਕੁਲ, ਉਹ ਆਪਾਂ ਦਿਖਾਵਾਂਗੇ ਵੀਰਾਂ ਨੂੰ।
ਹਾਂਜੀ ਹਾਂਜੀ, ਵਿਖਾਵਾਂਗੇ ਜੀ।
ਤੇ ਵੀਰ ਪਰਮਜੀਤ, ਇਹਦਾ ਰੇਟ ਦੱਸ ਦਈਏ ਵੀ ਕੀ ਕਰਦੇ ਆ।
ਇਹਦਾ ਰੇਟ ਸੰਧੂ ਸਾਹਿਬ ਮੰਗਣ ਨੂੰ ਭਾਵੇਂ 55 ਮੰਗਾ ਲਓ, ਇਹ ਦੇ ਦਾਂਗੇ ਵੱਛੀ ਆਪਾਂ 52,000 ਦੀ, 1000 ਛੋੜ ਕਰ ਦਾਂਗੇ, 51,000 ਦੀ ਵੈਟ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਮੰਗਣ ਨੂੰ ਐਵੇਂ 55 ਮੰਗੀਏ 57, ਉਹ ਕੰਮ ਕੀ ਫਾਇਦਾ ਵਾ।
ਅੱਛਾ ਵੀਰ ਪਰਮਜੀਤ, ਇੱਕ ਵੀ ਕਸਰਾ ਕੁਸਰਾ ਸਾਰੀਆਂ ਐ ਕੱਢ ਹੀ ਦੇਣੀਆਂ ਮਤਲਬ ਕਿ।
ਮੈਂ ਨਾ ਕਿ ਸੰਧੂ ਸਾਹਿਬ ਚਲੋ ਨਿਕਲ ਗਈ ਕਸਰ ਜੀ ਪੂਰੀ ਗੁੱਟੀ ਦੀ, ਇਦੋਂ ਥੱਲੇ ਤੇ ਹੁਣ ਹੱਥ ਖੜੇ ਜੀ।
ਲਓ ਜੀ, ਆ ਲਓ ਜੀ, 50 ਦੀ ਹੁੰਦੀ ਹੈ।
ਹਾਂਜੀ ਸੰਧੂ ਸਾਹਿਬ।
ਲਓ ਦੋਸਤੋ, ਵੈੜ ਵੱਡੀ ਆ, 17 18 ਕੁ ਦਿਨਾਂ ਦਾ ਸਮਾਂ ਤੁਹਾਨੂੰ ਦੱਸ ਦਿੱਤਾ ਵੀ ਸੂਈ ਨੂੰ ਹੋ ਗਿਆ, ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਸੰਧੂ ਸਾਹਿਬ, ਸੀਲ ਸਲਾਕਾ ਘਰੇ ਰੱਖਣ ਵਾਸਤੇ ਬਹੁਤ ਵਧੀਆ ਵਾ, ਕੋਈ ਕਰਮ ਵਾਲੀ ਨੂੰ ਉਹੋ ਜਿਹੀ ਕੋਈ ਨਿੰਦ ਵਿਚਾਰ ਨਹੀਂ ਆ।
ਹਾਂ
ਲਓ ਜੀ, ਜਿਸ ਤਰ੍ਹਾਂ ਮਰਜੀ,
ਲਓ, ਆ ਲਓ ਜੀ, ਠੀਕ ਆ।
ਕੋਈ ਗੱਲਬਾਤ ਨਹੀਂ ਸੰਧੂ ਸਾਹਿਬ। ਹਾਂਜੀ
ਸੋ ਪੂਰੀ ਤਸੱਲੀ ਬਖਸ਼ਾ ਦੋਸਤੋ, ਆਪਦੇ ਵੱਲੋਂ ਕੋਈ ਵੀ ਪਸ਼ੂ ਪੂਰੀ ਤਸੱਲੀ ਕਰਕੇ ਲਿਆ ਜਾਂਦਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਅੱਗੇ ਜਿੰਨੇ ਪੈਸੇ ਲਾਉਣੇ ਆ ਤੁਸੀਂ ਆਪ ਵੀ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ।
ਹਾਂਜੀ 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 ਹਾਂਜੀ
ਚੰਗੀ ਆ, 50,000 ਦੀ ਹੋ ਜੂਗੀ। ਇਸ ਤੋਂ ਬਾਅਦ ਇਹਨੂੰ ਆਂਦੇ ਸੀ ਆਪਾਂ ਹੈ
ਹਾਂਜੀ। ਇਹ ਆ ਗਿਆ ਜੀ ਗਰਮੀਆਂ ਦਾ ਤੋਹਫਾ। ਕੀ ਹੁੰਦਾ ਸੰਧੂ ਸਾਹਿਬ? ਗੋਲਾ ਜੀ।
ਗੋਲਾ ਜੀ।
ਹਾਂਜੀ, ਉਹ ਆ ਜੀ ਗੋਲਾ ਆ ਗਿਆ ਜੀ ਗਰਮੀਆਂ ਵਾਲਾ ਤੋਹਫਾ।
ਲਓ ਜੀ, ਠੀਕ ਆ। ਸੋ ਗਰਮੀ ਦੇ ਤੋਹਫੇ ਆ ਦੋਸਤੋ, ਠੀਕ ਆ ਜੀ।
ਹਾਂਜੀ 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 ਹਾਂਜੀ।
ਕੱਲੀ ਉਹ ਗੱਲ ਨਹੀਂ ਹੈਗੀ ਕਿ ਵੀ ਗੱਲ ਕਹਿਤੀ, ਬਾਕੀ ਹੈ ਵੀ ਤੋਹਫੇ ਹੀ ਆ, ਠੀਕ ਆ। ਤੇ ਜਰਸੀ,
ਪਿਓਰ ਸੰਧੂ ਸਾਹਿਬ ਆਪਣੀ ਇੱਥੋਂ ਦੀ ਜਰਸੀ ਆ, ਪੰਜਾਬ ਵਾਲੀ, ਬਿਲਕੁਲ ਲੋਕਲ ਘਰ ਤੋਂ ਜ਼ਿਮੀਂਦਾਰਾਂ ਤੋਂ ਆਪਾਂ ਲਈ ਆ, ਕੋਈ ਉਹ ਜਾਣੀ ਵੀ ਪਹਾੜੀ ਭੂੜੀ ਹਿਮਾਚਲੀ ਆ, ਬਿਲਕੁਲ ਲੋਕਲ ਜਰਸੀ ਜੀ ਘਰਾਂ ਚੋਂ ਪੰਜਾਬ ਦੀ।
ਅੱਛਾ ਜੀ, ਠੀਕ ਹੈ ਜੀ। ਹੂੰ ਹੂੰ ਕੱਦ ਵੀ ਚਲੋ ਵੱਡੇ ਚੋਂ ਉਹਦੇ ਨਾਲੋਂ ਜ਼ਿਆਦਾ, ਉਹਦੇ ਨਾਲੋਂ ਤਾਂ ਵੱਡਾ ਕੱਦ ਆ। ਜਿਹੜੀ ਹਿਮਾਚਲੀ ਜਰਸੀ ਫਿਰ ਛੋਟੀ ਹੁੰਦੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ, ਉਹ ਤੇ ਸੰਧੂ ਸਾਹਿਬ।
ਹਾਂ, ਅੱਛਾ ਵੀਰ ਪਰਮਜੀਤ, ਥੋੜਾ ਜਿਹਾ ਤੇ ਕ੍ਰੋਸ ਵੀ ਆ ਜਾਂਦਾ ਹਨਾ ਵੈਸੇ, ਠੀਕ ਆ।
ਹਾਂਜੀ, ਆ ਜਾਂਦਾ ਸੰਧੂ ਸਾਹਿਬ।
ਤੇ ਇਹ ਸੂਆ ਕਿੰਨਾ ਫਿਰ ਰੰਗ ਦੀਆਂ ਕਿੰਨਵਾਂ?
ਹਾਂਜੀ, ਇਹ ਸੰਧੂ ਸਾਹਿਬ ਦੂਸਰਾ ਸੂਆ।
ਦੂਜਾ ਸੂਆ।
ਹਾਂਜੀ, ਪਹਿਲੇ ਸੂਏ ਸੰਧੂ ਸਾਹਿਬ ਨੇ 14 ਤੋਂ 15 ਕਿਲੋ ਦੁੱਧ ਦਿੱਤਾ ਹੈ, 14 15।
ਲਓ ਦੋਸਤੋ,
ਆਪਾਂ ਐਵੇਂ 20 18 19 ਬੋਲੀਏ ਉਹ ਗੱਲ ਨਹੀਂ ਕੀ।
ਠੀਕ ਹੈ ਜੀ। ਹਜੇ ਦਿਨ ਚੰਗੇ ਖਾਸੇ ਲੈ ਜੂਗੀ।
ਇੱਕ ਹਫਤਾ ਪੂਰਾ ਲਊਗੀ ਜੀ, ਪੂਰੀ ਫਸ ਜੂਗੀ,
ਲਓ ਦੋਸਤੋ, ਹਫਤਾ ਸਮਾਂ ਹਜੇ ਲੈਂਦੀ ਆ, ਤੇ ਹਫਤੇ ਦਾ ਤੁਸੀਂ ਆਈਡੀਆ ਮੰਨ ਕੇ ਕੋਈ ਸੌਦਾ ਕਰਿਓ ਮੇਰਾ ਵੀਰ, ਠੀਕ ਆ ਜੀ।
ਪੂਰਾ ਹਫਤਾ ਇੱਕ ਸੰਧੂ ਸਾਹਿਬ। ਹਾਂਜੀ,
ਵਜਨ ਲੋਡ ਵੀ ਚੰਗਾ, ਰੰਗ ਰੁੰਗ ਵੀ ਪੂਰਾ ਗੁੜ ਵਰਗਾ ਰੰਗ ਆ, ਲਾਲ ਰੰਗ ਦੇ ਵਿੱਚ ਆ, ਠੀਕ ਆ ਜੀ, ਬਦਾਮੀ ਰੰਗਾ ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਠੀਕ ਆ ਜੀ। ਬਾਕੀ ਥਣ ਥੁਣ ਦੀ ਬਹੁਤ ਸੋਹਣੀ ਆ, ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਲੱਗਾ ਤੇ ਦੂਜਾ ਸੂਆ, ਠੀਕ ਆ।
ਨਾ ਬੇਟਾ ਨਾ।
ਨਾਲ ਠੀਕ ਹੈ। ਸੋ 7 ਕੁ ਦਿਨ, ਹਫਤਾ ਦੋਸਤੋ ਸਮਾਂ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ, ਠੀਕ ਆ।
ਹਾਂਜੀ ਹਾਂਜੀ,
ਤੇ ਥਣਾ ਥੁਣਾ ਦੀ ਕਾਫੀ ਖੂਬਸੂਰਤ, ਇੱਕ ਵਾਰੀ ਬੈਕ ਸਾਈਡ ਤੋਂ ਆ ਵੇਖੋ।
ਬਿਲਕੁਲ ਸੰਧੂ ਸਾਹਿਬ ਸਾਫ ਆ,
ਆ ਲਓ,
ਬਹੁਤ ਵਧੀਆ ਘਰੇ ਪੀਣ ਵਾਸਤੇ ਬਹਿਣਾ ਸੰਧੂ ਸਾਹਿਬ।
ਆ ਲਓ।
ਹਾਂਜੀ,
ਠੀਕ। ਅੱਛਾ ਵੀਰ ਪਰਮਜੀਤ,
ਫਿਰ ਸੰਧੂ ਸਾਹਿਬ ਉਤੋਂ ਪਿੱਠ ਪੁੜਾ ਵੀ ਵੇਖੋ, ਪਲੀ ਪੁਲੀ ਵੀ ਸਾਂਭੀ ਵੀ ਬੰਦਿਆਂ ਨੇ ਵਧੀਆ ਵਾ, ਪੂਰੀ ਮੱਝਾਂ ਵਾਂਗੂ ਚੌੜੀ ਹੈ ਪਿੱਠ ਪੁੜਾ, ਵਧੀਆ ਘਰ ਰੱਖਣ ਵਾਸਤੇ ਗਾਂ ਵਾ।
ਬਿਲਕੁਲ। ਅੱਛਾ ਵੀਰ ਪਰਮਜੀਤ, ਬਾਕੀ ਟਿੱਪਣ ਆਪਾਂ ਪੂਰੀ ਵੈਸੇ ਤਾਂ ਚਲੋ
ਤਿੱਪਣ ਸੰਧੂ ਸਾਹਿਬ ਆਪਾਂ ਫੁੱਲ ਗਰੰਟੀ ਕੀਤੀ, ਭਰਾ ਆਉਣ ਇੱਥੇ ਆ ਕੇ ਆਪਦੀ ਤਿੱਪਣ।
ਆ, ਬਿਲਕੁਲ ਜੀ, ਬਿਲਕੁਲ
ਹਾਂਜੀ, ਜੇ ਆਨਲਾਈਨ ਵਾਲਾ ਹੋਊ ਤੇ ਪੂਰੀ ਤਸੱਲੀ ਕਰਾਵਾਂਗੇ, ਫਿਰ ਕਿਸੇ ਤੋਂ ਪੈਸੇ ਲਵਾਂਗੇ, ਵੈਸੇ ਨਹੀਂ।
ਸਹੀ ਗੱਲ ਹੈ ਜੀ।
ਹਾਂਜੀ ਬਿਲਕੁਲ ਜੀ।
ਲਓ ਦੋਸਤੋ, ਵੈਸੇ ਫਿਲਹਾਲ ਫੇਰ ਵਾਰ-ਵਾਰ ਆਪਾਂ ਜ਼ਿਕਰ ਨਾ ਕਰੀਏ ਵੀ ਤਸੱਲੀ ਆਪਣੇ ਵੱਲੋਂ ਪੂਰੀ ਕੀਤੀ ਆ।
ਹਾਂਜੀ ਹਾਂਜੀ
ਅੱਗੇ ਵੀਰ ਕਿਸੇ ਨੇ ਪੈਸੇ ਲਾਉਣੇ, ਆਪਣੀ ਤਿੱਪਣ ਵਾਲੀ ਚੀਜ਼ ਤੁਸੀਂ ਆਪਦੀ ਚੌਂ ਥਾਂ ਦੀ ਤਿੱਪ ਕੇ ਲੈ ਕੇ ਜਾਵੋ, ਠੀਕ ਆ।
ਹਾਂਜੀ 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 ਹਾਂਜੀ,
ਬਾਕੀ ਜਿਹੜਾ ਦੁੱਧ ਤੇ ਚੱਲਣ ਡਿਆ ਪਸ਼ੂ, ਉਹਦੇ 'ਚ ਕੋਈ ਕਿੰਤੂ ਪਰੰਤੂ ਹੈ ਨਹੀਂ, ਜਿੰਨਾ ਮਰਜ਼ੀ ਭਰਾ ਕੇ ਆਪਦੀ ਵੇਖ ਲਓ।
ਬਿਲਕੁਲ ਸੰਧੂ ਸਾਹਿਬ, ਜਿਵੇਂ ਆਪਣੇ ਕੱਲ ਉਹ ਵੀਰ ਆਪਣੇ ਕਰਦੇ ਸੀ, ਵੀਰ ਜੋੜ ਸਿੰਘ ਵਾਲੇ ਹਰਦੇਵ ਸਿੰਘ, ਗੱਲ ਕਿ ਮੰਨ ਲਓ ਅਸੀਂ ਤੇ ਆਪਦੀ ਤਸੱਲੀ ਕਰਕੇ ਲਿਆਉਣੇ ਆ ਕਿਸੇ ਨਾਲ।
ਹਾਂਜੀ ਹਾਂਜੀ, ਬਿਲਕੁਲ
ਸੰਧੂ ਸਾਹਿਬ ਆਪਣਾ ਇਹ ਥੋੜਾ ਹੁੰਦਾ ਕਿ ਕਿਸੇ ਭਰਾ ਨਾਲ ਠੱਗੀ ਮਾਰੀਏ ਜਾਂ ਕੋਈ ਕੀ ਗੰਢ ਵੰਡ ਵਿਹਾਰ ਹੁੰਦਾ ਗਾੜੀ ਤੇ, ਹੁਣ ਤੁਹਾਨੂੰ ਪਤਾ ਸਤਿਗੁਰ ਨੂੰ ਪਤਾ ਸਾਹ ਵਾਲੀਆਂ ਚੀਜ਼ਾਂ ਸੰਧੂ ਸਾਹਿਬ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਵੀਰ ਪਰਮਜੀਤ, ਇਹ ਚੀਜ਼ਾਂ ਦੀ ਚਲੋ ਗਰੰਟੀਆਂ ਨਹੀਂ ਦਿੱਤੀਆਂ ਜਾਂਦੀਆਂ, ਇਹ ਤਾਂ ਜੋ ਹੈਗਾ ਆਪਣੇ ਘਰੇ ਹੈਗਾ, ਆਪਾਂ ਤਾਂ ਉਮੀਦ ਕਰਦੇ ਉਹ ਅਗਲੇ ਦੇ ਘਰੇ ਵੀ ਸੇਮ ਹੀ ਹੋਵੇ।
ਹਾਂਜੀ ਆਪ ਨਹੀਂ ਜੀ ਨਹੀਂ ਸੰਧੂ ਸਾਹਿਬ ਦਿੱਤੀਆਂ ਜਾਂਦੀਆਂ। ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ ਸੰਧੂ ਸਾਹਿਬ, ਕਿਉਂ ਅਗਲੇ ਨੇ
ਤੇ ਇਹਦਾ ਮੁੱਲ ਵੀ ਦੱਸ ਦਈਏ ਵੀ ਕਿੰਨਾ ਕੁ ਕਰਦੇ ਆ, ਕਿੱਥੋਂ ਕੁ ਤੱਕ ਲੈ ਦੇ ਰਹੂਗਾ ਜਿਹੜਾ?
ਇਹ ਵੀ ਸੰਧੂ ਸਾਹਿਬ ਮੁੱਲ ਇਹਦਾ ਮੰਨ ਲਓ 55 ਕਰਾ ਲਓ 52, ਇਹ ਵੀ ਆਪਾਂ ਗੁੱਟੀ ਪੂਰੀ ਦੀ ਦੇਣੀ 50,000 ਦੀ ਬਸ।
50 ਦੀ।
ਹਾਂਜੀ ਬਿਲਕੁਲ, ਜੋ ਮੰਗਣ ਨੂੰ ਐਵੇਂ ਵੱਧ ਮੰਗੇ ਸੰਧੂ ਸਾਹਿਬ, ਉਹ ਕੋਈ ਫਿਰ ਨਹੀਂ ਗੱਲ ਵਧੀਆ ਜੀ।
ਲਓ ਵੀ, ਠੀਕ ਹੈ ਜੀ। ਲਓ ਦੋਸਤੋ, 50,000 ਦੀ ਇਹ ਮਿਲ ਜੂਗੀ। ਬਾਕੀ ਬੰਨਾ ਥੰਨਾ ਪੂਰਾ ਕਮਲੀ ਵਾਲੀ, ਠੀਕ ਹੈ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ ਸੰਧੂ ਸਾਹਿਬ, ਘਰੇ ਰੱਖਣ ਵਾਸਤੇ ਸਮਝ ਲਓ ਵੀ।
ਹਾਂ, ਬਾਕੀ ਆਊਗੀ ਆਪਦੇ ਆਵਾਂ ਧਾਵਾਂ ਤੇ ਆ ਜੂ ਹਫ਼ਤੇ ਕੁ ਤੱਕ ਪੂਰੀ।
ਹਾਂਜੀ ਹਾਂਜੀ, ਹਫਤਾ ਇੱਕ ਪੂਰਾ ਰਹਿੰਦਾ ਸੰਧੂ ਸਾਹਿਬ ਲਿਖਤੀ ਉਹਨਾਂ ਦੇ ਦਿਨ ਘਰ ਵਾਲਿਆਂ ਦੇ।
ਹਾਂ, ਲਓ ਵੀ, ਠੀਕ ਹੈ ਜੀ। ਸੋ ਜਿੱਦਾਂ ਮੇਰਾ ਵੀਰ ਮਰਜ਼ੀ ਤਸੱਲੀ ਕਰੀ ਚਲੋ, ਹੈ ਠੰਡੀ ਧੀਰੀ ਸੀਲ ਸਲਾਗਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਹਾਂ ਲਓ ਜੀ,
ਹਾਂ ਤੁਹਾਨੂੰ ਸੰਧੂ ਸਾਹਿਬ ਬਹੁਤ ਵਿਰਲ ਵਧੀਆ ਕੁਆਲਿਟੀ ਹੈ ਜੀ।
ਠੀਕ ਹੈ ਜੀ।
ਹਾਂਜੀ
ਅੱਛਾ ਵੀਰ ਪਰਮਜੀਤ, ਇਹ ਹੋ ਗਈ ਆਪਣੇ ਕੋਲ ਵਹਿੜਾਂ ਦੀ ਕੈਟਾਗਰੀ, ਠੀਕ ਹੈ ਜੀ, ਤਿੰਨੇ ਵਹਿੜਾਂ ਨੇ।
ਹਾਂਜੀ, ਤਿੰਨੇ ਹੋ ਗਈਆਂ ਜੀ। ਹਾਂਜੀ
ਲਓ ਦੋਸਤੋ, ਇਸ ਤੋਂ ਬਾਅਦ ਦੋ ਮੱਝਾਂ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਹਾਂਜੀ,
ਮੱਝਾਂ ਵੀ ਤਕਰੀਬਨ ਦੋਵੇਂ ਸੂਈਆਂ ਨੇ, ਬਾਕੀ ਪੂਰਾ ਵੇਰਵਾ ਲੈ ਲੈਂਦੇ ਆ।
ਬਿਲਕੁਲ ਸੰਧੂ ਸਾਹਿਬ ਬਿਲਕੁਲ।
ਤੇ ਜਿਹੜੀ ਇਹ ਮੱਝ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਤੀਸਰਾ ਸੂਆ ਵਾ, ਆਪਾਂ ਪਿੰਡੋਂ ਆਪਦੇ ਮੱਝ ਲਈ, ਐਵੇਂ ਬੋਲੀ ਜਾਈਏ ਕਿ ਉੱਥੋਂ ਲੈਂਦੀ ਦੂਰੋਂ, ਬਿਲਕੁਲ ਘਰੇਲੂ ਮੱਝ ਵਾ।
ਅੱਛਾ ਜੀ, ਓਕੇ।
ਹਾਂਜੀ, ਇਸ ਟਾਈਮ ਸੰਧੂ ਸਾਹਿਬ 10 ਲੀਟਰ ਮੰਨ ਲਓ ਤੁਸੀਂ 9 ਲੀਟਰ ਬੋਲਾ ਨੈਟ ਤਿਆਰ ਹੋਊਗਾ, ਚੌਥੇ ਦਿਨ ਦੀ ਸੂਈ, ਮਗਰ ਕੱਟੀ ਜੀ।
ਅੱਛਾ ਜੀ, ਅੱਛਾ ਜੀ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਅੱਜ ਚੌਥੇ ਦਿਨ ਦੀ ਸੂਈ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਹਾਂਜੀ।
ਲਓ ਵੀ ਕੱਟੀ ਵੀਰ ਜੀ ਠਾ ਦਈਏ ਮਾੜੀ ਜਿਹੀ ਕੱਟੀ।
ਹਾਓ ਸਾਡੇ ਸੰਧੂ।
ਲਓ ਦੋਸਤੋ, ਕੱਟੀ ਮਾੜਾ ਤੁਹਾਨੂੰ ਵਿਖਾ ਦਿੰਦੇ ਆ, ਬੱਚਾ ਦਿਖਾ ਦਈਏ ਇੱਕ ਵਾਰੀ, ਠੀਕ ਆ। ਚੌਥੇ ਦਿਨ ਦੇ ਵਿੱਚ ਇਹ ਮੱਝ ਆ, ਤੀਜਾ ਸੂਆ ਸੂਈ ਆ।
ਹਾਂਜੀ ਦਿਖਾਓ ਸੰਧੂ। ਬਿਲਕੁਲ ਸੰਧੂ ਸਾਹਿਬ, ਨਾੜੂ ਵੀ ਨਾਲ ਹੈ ਉਹ, ਯਾਨੀ ਚੌਥਾ ਦਿਨ ਕਿਹਾ ਤੇ ਸੱਚ ਆਈ ਚੌਥਾ ਹੋਊਗਾ।
ਆਹ ਦੇਖੋ ਜੀ, ਠੀਕ ਆ, ਨਾੜੂ ਬਿਲਕੁਲ ਬੱਚੇ ਦੇ ਨਾਲ,
ਬਿਲਕੁਲ ਜੀ, ਕੱਟੀ ਆ ਸੰਧੂ ਸਾਹਿਬ।
ਬਿਲਕੁਲ ਮਗਰ ਫੀਮੇਲ ਕਾਫ ਆ।
ਹਾਂਜੀ
ਸੋ ਕਾਫੀ ਵੀਰ ਸ਼ੌਂਕ ਨਾਲ ਸਾਂਭਦੇ, ਜੇਕਰ ਬੱਚਾ ਮਗਰ ਚਲੋ ਕੱਟੀ ਹੋਵੇ ਤੇ ਕੱਟੀ ਮਗਰ ਆ, ਮੱਝ ਤੀਜਾ ਸੂਆ।
ਹਾਂਜੀ
ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਈਏ ਨਾਲ।
ਹਾਂਜੀ ਹਾਂਜੀ,
ਅੱਛਾ ਵੀਰ ਪਰਮਜੀਤ, ਚਲੋ ਬੌਲੇ ਦੇ ਉੱਤੇ ਸਮਝ ਲਈਏ, ਚਾਹੇ ਕੱਚਾ ਬੌਲਾ ਬੌਲਾ ਮੰਨ ਲਈਏ, ਕਿੰਨਾ ਕੋਣ ਇਸ ਟਾਈਮ ਲਗਭਗ?
9 ਲੀਟਰ ਸੰਧੂ ਸਾਹਿਬ ਬਿਲਕੁਲ ਆਪਣਾ 2 ਟਾਈਮ 3 ਟਾਈਮ ਦਾ ਤੋਲਿਆ ਹੋਇਆ 9 ਲੀਟਰ ਵਾ।
9 ਲੀਟਰ ਹੈ ਜੀ।
ਹਾਂਜੀ, 12 ਕਿਲੋ ਸੰਧੂ ਸਾਹਿਬ ਦੁੱਧ ਮੈਂ ਦੇ ਦੂਗੀ, ਜ਼ਿਆਦਾ ਕੋਈ 14 15 ਕਿਲੋ ਵਾਲੀ ਹੈਗੀ ਨਹੀਂਗੀ।
ਹੂੰ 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 ਬਿਲਕੁਲ ਜੀ, ਲਿਆਓ ਜੀ।
ਹਾਂਜੀ, ਜਿਹੜੀ ਗੱਲ ਆਪਾਂ ਆਉਣੀ ਤੋਰ ਦੇ ਬੇਟਾ। ਹਾਂਜੀ
ਲਓ ਦੋਸਤੋ, ਹੁਣ 9 ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ,
ਨਾੜੂ ਬਿਲਕੁਲ ਦਿਖਾਦਾ ਬੱਚੇ ਦੇ ਨਾਲ ਆ, ਬੌਲੇ ਤੇ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਅੱਜ ਚੌਥਾ ਦਿਨ ਆ ਜੀ।
ਚੌਥੇ ਦਿਨ ਦੇ ਦੌਰਾਨ ਅੱਜ 9 ਕਿਲੋ ਆ, 9 ਲੀਟਰ, ਠੀਕ ਹੈ ਜੀ। ਸਿੰਗਲ ਹੱਡੀ ਦੇ ਵਿੱਚ ਆ, ਪਤਲੀ ਚਮੜੀ ਆ ਬਿਲਕੁਲ, ਠੀਕ ਆ। ਕੱਦ ਕਾਠ ਚਾਹੇ ਕੋਈ ਵੀਰ ਮੀਡੀਅਮ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ, ਮੀਡੀਅਮ ਕੱਦ ਕਾਠ ਦੇ ਵਿੱਚ।
ਹਾਂਜੀ,
ਲਓ ਜੀ,
ਦਿਖਾ ਦੇ ਬੇਟੇ ਕੱਟੀ।
ਲਓ, ਠੀਕ ਹੈ। ਅੱਛਾ ਵੀਰ ਪਰਮਜੀਤ, ਬਾਕੀ ਚੋਣ ਚਾਣ ਕੋਈ ਫੁਹਾਰਾ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਬੇ ਨਾ ਸੰਧੂ ਸਾਹਿਬ ਕੋਈ ਨਹੀਂ, ਸਭ ਬਿਲਕੁਲ ਓਕੇ ਆ ਜੀ, ਕੋਈ ਭੂਰ ਛੱਟਾ ਨਾ ਹੋਊਗਾ ਸੰਧੂ ਸਾਹਿਬ।
ਠੀਕ ਹੈ ਵੀਰ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਗਾ, ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਚੌਂ ਬੰਨਿਆਂ ਤੋਂ ਸੰਧੂ ਸਾਹਿਬ ਦਿਖਾਓ, ਤੁਹਾਨੂੰ ਬਹੁਤ ਵਿਰਲਾ।
ਆਹ ਲਓ, ਸੋ ਥਣਾ ਤੋਂ ਉਹਨਾਂ ਦੀ ਪੂਰੀ ਸਾਫ ਸੁਥਰੀ ਹੈ ਭਰਾਵੋ, ਇੱਕੋ ਜੇ ਸਾਈਜ਼ ਵਿੱਚ ਥਣਾ, ਠੀਕ ਹੈ ਜੀ, ਇੱਕ ਸਾਰ ਮੁੱਠੀ ਥਣਾ, ਰੁਕ ਰੁਕ ਦਾ ਥਣਾ।
ਹਾਂਜੀ ਹਾਂਜੀ
ਬਾਕੀ ਚੋਣ ਚਾਣ ਵੀਰ ਹੈ ਪੋਲੀ, ਹਨਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸੰਧੂ ਸਾਹਿਬ, ਹੁਣੇ ਆਪਾਂ ਚੈੱਕ ਕਰਾ ਦਿੰਦੇ ਭਰਾਵਾਂ ਨੂੰ ਆਨਲਾਈਨ ਵੀ, ਬਾਕੀ ਕੋਈ ਗੱਲ ਹੀ ਨਹੀਂ, ਕੋਈ ਚੋਣ ਨਾ ਮਾੜਾ ਹੋਊਗਾ ਡੰਗਰ ਆਪਣਾ, ਜਿਹੜਾ ਵੀ ਸੋਇਆ ਚਾਰੇ ਡੰਗਰ ਬਿਲਕੁਲ ਪਾਸ ਹੋਣਗੇ।
ਠੀਕ ਆ। ਤੇ ਅੱਛਾ ਵੀਰ ਪਰਮਜੀਤ, ਇਹਦਾ ਮੁੱਲ ਕੀ ਰਹੂਗਾ ਫਿਰ?
ਇਹਦਾ ਮੁੱਲ ਸੰਧੂ ਸਾਹਿਬ 82,000 ਕਰਦੇ, ਪਰ 80,000 ਪੂਰੇ ਦੀ ਆਪਾਂ ਮੈਂ ਦੇ ਦਾਂਗੇ।
80 ਦੀ।
ਹਾਂਜੀ, ਬਸ ਮੰਗਣ ਨੂੰ 82 ਮੰਗੀ ਹੈ, 85 80,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 80,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਹੈ।
ਹਾਂਜੀ, ਬਾਕੀ ਬਿਲਕੁਲ ਤਾਜੀ, ਤੁਹਾਨੂੰ ਪਤਾ ਸੰਧੂ ਸਾਹਿਬ ਬਾਹਰ ਦੇ ਰੁੱਤਾਂ ਦੇ ਹਿਸਾਬ ਦੇ ਨਾਲ ਕੋਈ ਜ਼ਿਆਦਾ ਨਹੀਂਗਾ, 12 ਕਿਲੋ ਮੈਂ ਦੁੱਧ ਪਾ ਜੂਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਠੀਕ ਆ। 12 ਕਿਲੋ ਵੀਰਾਂ ਦਾ ਵੀ ਦੁੱਧ ਭਰਨਾ ਚਾਹੀਦਾ ਇਹਨੂੰ।
ਹਾਂਜੀ ਹਾਂਜੀ, ਬਿਲਕੁਲ, ਜਿੰਨਾ ਜਵਾਬ ਸਮਾ ਓਕੇ ਆ।
ਤੇ ਬਾਕੀ ਦੋਸਤੋ ਪੂਰੀ ਪ੍ਰੋਪਰ ਤੁਹਾਨੂੰ ਆਪਾਂ ਦਿਖਾਤੀ ਆ, ਠੀਕ ਆ। ਤੇ ਮੱਝ ਚੰਗੀ ਆ, 9 ਕਿਲੋ ਹੁਣ ਤੇ ਚੱਲ ਰਹੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਕੋਈ ਤਿੰਨਾਂ ਚੌਂ ਚੌਂ ਦਿਨਾਂ ਦੀ ਸੂਈ, ਮਗਰ ਕੱਟੀ ਫੀਮੇਲ ਕਾਫ ਆ।
ਹਾਂਜੀ ਹਾਂਜੀ ਹਾਂਜੀ,
ਇੱਕ ਵਾਰੀ ਥਣ ਤੁਹਾਨੂੰ ਫਿਰ ਦਿਖਾ ਦਈਏ, ਬਿਲਕੁਲ ਸਾਫ ਸੁਥਰੇ।
ਠੀਕ ਹੈ ਬਾਬਾ ਜੀ।
ਠੀਕ ਹੈ ਜੀ।
ਹਾਂਜੀ
ਲੈ ਵੀ ਵੀਰ ਪਰਮਜੀਤ, ਅੱਗੇ ਆ ਜੀ ਆਪਣੇ ਕੋਲ ਜਿਹੜਾ ਲਾਸਟ ਵਿੱਚ ਇਹ, ਠੀਕ ਹੈ ਜੀ।
ਹਾਂਜੀ, ਇਹ ਸੰਧੂ ਸਾਹਿਬ ਦੂਸਰਾ ਸੂਆ ਝੋਟੀ, ਇਸ ਟਾਈਮ ਸੰਧੂ ਸਾਹਿਬ 12 ਕਿਲੋ ਥੱਲੇ ਦੁੱਧ ਹਾਜ਼ਰ ਹੋਊਗਾ।
ਹਾਂ, 12 ਕਿਲੋ।
ਹਾਂਜੀ, ਐਵੇਂ 15 14 ਬੋਲੀਏ ਕੋਈ ਫਾਇਦਾ ਨਹੀਂ, 12 ਕਿਲੋ ਨੈਟ।
ਅੱਛਾ ਵੀਰ ਪਰਮਜੀਤ, ਦੂਜਾ ਸੂਆ, 12 ਕਿਲੋ ਦੁੱਧ, ਸੂਈ ਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ?
ਹਾਂਜੀ, ਸੂਈ ਨੂੰ ਸੰਧੂ ਸਾਹਿਬ ਨੂੰ 20 ਦਿਨ ਹੋਏ ਆ, ਨਾ 10 ਬੋਲਣੇ ਆ ਨਾ 15, ਜੋ ਹੋਏ ਆ ਉਹ ਹੋਏ ਆ, ਤੇ ਜਿਹਨੂੰ ਹੋਏ ਹੋਏ ਹੀ ਆ।
20 ਦਿਨਾਂ ਦਾ। ਬੱਚਾ ਮਗਰ ਕੱਟਾ ਜੀ।
ਹਾਂਜੀ, ਕੱਟਾ ਜੀ।
ਲਓ ਲਓ ਦੋਸਤੋ, ਇਹ ਮਗਰ ਕੱਟਾ ਮੇਲ ਕਾਫ ਆ।
ਹਾਂਜੀ
ਕੋਈ 20 ਕੁ ਦਿਨਾਂ ਦਾ ਆਈਡੀਆ ਮੰਨ ਲਿਓ, ਬੱਚਾ ਬਿਲਕੁਲ ਤੁਸੀਂ ਵੇਖ ਲਿਆ, ਠੀਕ ਆ ਜੀ। ਅੱਗੇ ਕੋਈ ਜੱਜਮੈਂਟ ਤੁਸੀਂ ਆ ਕਰ ਲਿਓ, ਠੀਕ ਆ ਜੀ।
ਹਾਂਜੀ ਹਾਂਜੀ
20 ਕੁ ਦਿਨਾਂ ਦਾ ਕੱਟਾ, ਤੇ ਕੱਟਾ ਵੀ ਮਗਰ ਪੂਰਾ ਹੈਲਥੀ ਆ, ਠੀਕ ਆ ਜੀ।
ਤੇ ਇਹ ਹੈ ਦੂਜਾ ਸੂਆ ਹੀ ਹੈ ਵੈਸੇ?
ਬਿਲਕੁਲ ਸੰਧੂ ਸਾਹਿਬ, ਓਰੀਜਨਲ ਦੂਜਾ ਸੂਆ।
ਠੀਕ ਹੈ ਜੀ।
ਹਾਂਜੀ, ਤੀਸਰਾ ਨਹੀਂ ਹੋਊਗਾ, ਜਿਹੜੀ ਤੀਸਰਾ ਆਪਾਂ ਪਹਿਲਾਂ ਤੁਹਾਨੂੰ ਬੋਲਤਾ ਕਿ ਤੀਸਰਾ ਵਾ।
ਅੱਛਾ ਵੀਰ ਪਰਮਜੀਤ, ਬਾਕੀ ਕਹਿਣ ਦੀਆਂ ਗੱਲਾਂ, ਮੱਝ ਵੱਡੀ ਵੈਸੇ ਕੱਦ ਕਾਠ ਦੀ ਵੀ ਹੈ ਨਾ?
ਪੂਰੀ ਫੁੱਲ ਸੰਧੂ ਸਾਹਿਬ, ਥੋੜੀ ਨਾ ਬੰਦਿਆਂ ਨੂੰ ਕੇਅਰ ਘੱਟ ਕੀਤੀ ਆ, ਥੋੜੇ ਖੇਤੀਬਾੜੀ ਵਾਲੇ ਜ਼ਿਆਦੇ ਆ ਬੰਦੇ ਕਾਰੋਬਾਰੀ, ਤੇ ਉਹਨਾਂ ਥੋੜੀ ਝੋਟੀ ਦੀ ਕੇਅਰ ਘੱਟ ਕੀਤੀ ਆ।
ਹਾਂ ਹਾਂਜੀ, ਹਾਂ
ਆਸ ਆ ਕਿ 14 ਲੀਟਰ ਦੁੱਧ ਝੋਟੀ ਕਰ ਜੂਗੀ।
ਠੀਕ ਹੈ ਜੀ। ਪਰ ਹਾਂਜੀ,
ਸੇਵਾ ਨਹੀਂ ਹੋਈ ਨਾ ਉਹਨਾਂ ਤੋਂ ਨਾ ਆਪਣੇ ਤੋਂ ਵੀ, ਇੱਕ ਦੋ ਦਿਨਾਂ ਵੀ ਤੁਹਾਨੂੰ ਪਤਾ ਵਪਾਰੀ ਬੰਦੇ ਤੋਂ ਕਿੰਨੀ ਕੁ ਸੇਵਾ ਹੋ ਜਾਊਗੀ।
ਇੱਕ ਦੋ ਦਿਨ ਹੀ ਪਸ਼ੂ ਖੜਦਾ ਵੈਸੇ।
ਬਿਲਕੁਲ ਸੰਧੂ ਸਾਹਿਬ,
ਅੱਛਾ, ਤੇ ਹੁਣ ਆਪਾਂ ਆਪਦੇ ਘਰੋਂ 12 ਕਿਲੋ ਚਵਾ ਦਾਂਗੇ।
12 ਕਿਲੋ ਸੰਧੂ ਸਾਹਿਬ 2 ਟਾਈਮ 3 ਟਾਈਮ ਚੋ ਕੇ ਦੇਵਾਂਗੇ।
ਠੀਕ ਹੈ ਵੀਰ।
ਹਾਂਜੀ
ਲਓ ਵੀਰ ਜੀ, ਖੋਲ ਕੇ ਦਿਖਾ ਦਈਏ ਵੀ। ਲਓ ਦੋਸਤੋ, 12 ਕਿਲੋ 20 ਦਿਨਾਂ ਦੀ ਸੂਈ ਆ, ਦੂਜਾ ਸੂਆ, ਕੱਦ ਕਾਠ ਪੂਰਾ, ਝੋਟੀਆਂ ਦੇ ਵਿੱਚ ਹੀ ਮੂੰਹ ਮੱਥਾ, ਫੇਸ ਕੁਆਲਿਟੀ ਤੋਂ ਵੇਖ ਲਓ, ਝੋਟੀਆਂ ਦੇ ਵਿੱਚ ਹੀ ਪੈਂਦੀ ਆ। ਆਹ ਦੇਖੋ ਜੀ।
ਹਾਂ, ਆਉਂ ਲੈ ਜਾ ਬੇਟਾ, ਭਾਵੇਂ ਆਉਂ ਲੈ ਜਾ, ਕੋਈ ਉਹਨੂੰ ਲੰਮਾ ਤੋਰ ਦੇ।
ਹਾਂ, ਤੋੜ ਦਿਓ ਐਨੂੰ, ਲੰਮਾ ਤੋੜ ਦਿਓ। ਹਾਂ, ਸੋ ਦੂਰੋਂ ਨੇੜੇ ਕੋਈ ਵੀਰ ਆ ਰਿਹਾ ਦੋਸਤੋ, ਇੱਕ ਗੱਲ ਤੁਸੀਂ ਜ਼ਰੂਰ ਆਈਡੀਆ ਰੱਖ ਕੇ ਆਓ ਵੀ ਕੱਦ ਵੱਡਾ, ਠੀਕ ਆ। ਮੀਡੀਅਮ ਮੱਝਾਂ ਪਹਿਲਾਂ ਨਾਰਮਲ ਆਪਾਂ ਕਹਿ ਦਈਦਾ, ਮੀਡੀਅਮ ਜਿਹੜਾ ਵਿੱਚ ਵਿਚਾਲੇ ਵਾਲਾ ਸਾਈਜ਼ ਆ, ਕੱਦ ਇਸ ਮੱਝ ਦਾ ਵੱਡਾ, ਠੀਕ ਆ ਜੀ। ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਲ ਬੂਲ ਦੀ ਵੀ ਸਪੈਸ਼ਲ ਆ, ਬਾਕੀ ਥਣ ਭਾਂਡਾ ਵੀ ਕਾਫੀ ਸੋਹਣਾ, ਠੀਕ ਆ ਜੀ। ਹੁਣ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਈਏ, 2 ਵਜੇ ਦਾ ਸਮਾਂ ਹੈ ਤੇ ਮਾਰਨਿੰਗ ਚਵਾਈ ਹੋਈ ਇਹਨਾਂ ਪਸ਼ੂਆਂ ਦੀ। ਸੋ ਕੋਈ ਵੀਰ ਆਪਣੀ 2 ਟਾਈਮ ਚੋ ਕੇ ਤਸੱਲੀ ਕਰ ਸਕਦਾ। 12 ਕਿਲੋ ਇਸ ਮੱਝ ਦੇ ਥੱਲੇ ਹੁਣ ਦੁੱਧ ਜਿਹੜਾ ਦੋਸਤੋ ਹਾਜ਼ਰ ਆ।
ਸੰਧੂ ਸਾਹਿਬ, ਕੱਦ ਕਾਠ ਵਾਲੀ ਇਹ ਝੋਟੀ ਦੁੱਧ ਕਰਨ ਵਾਲੀ ਆ ਵਧੀਆ ਹੀ, ਪੂਰੀ ਫੁੱਲ ਹਾਈਟ ਆ ਸੰਧੂ ਸਾਹਿਬ ਝੋਟੀ ਦੀ।
ਨਾ ਬਿਲਕੁਲ ਜੀ।
ਬਿਲਕੁਲ ਥਣ ਕੁਆਲਿਟੀ ਵੀ ਆਪਾਂ ਦਿਖਾ ਦਿੰਨੇ ਭਰਾਵਾਂ ਨੂੰ, ਸੋਹਣੇ ਆ ਸੰਧੂ ਸਾਹਿਬ। ਬਾਕੀ ਚਵਾ ਪਸਮਾ ਜਦੋਂ ਬੱਚਾ ਲਾਵਾਂਗੇ ਹੋਰ ਹੀ ਰੂਪ ਆਉਣਗੇ ਸੰਧੂ ਸਾਹਿਬ ਇਹਨਾਂ ਨੂੰ।
ਹੂੰ ਹੂੰ ਅੱਛਾ ਵੀਰ ਪਰਮਜੀਤ, ਮਾਰਨਿੰਗ ਚਵਾਈ ਕਿੰਨੇ ਕੁ ਵਜੇ ਹੋਈ ਇਹਨਾਂ ਦੀ?
ਮਾਰਨਿੰਗ ਸੰਧੂ ਸਾਹਿਬ ਆਪਣੀ ਹਾੜ ਸਿਆਲ ਦੀ ਚਵਾਈ 5 ਵਜੇ ਦੀ ਹੈ ਜੀ, ਨਾ 4 ਦੀ ਕਹਿਣੀ ਨਾ ਕਹਿਣਾ 6:30, 6 ਦੀ, 5 ਵਜੇ ਦੀ ਚਵਾਈ।
5 ਵਜੇ।
ਜਦੋਂ ਵੀ ਕੋਈ ਭਰਾ 5 ਵਜੇ ਆਪਾਂ ਨੂੰ ਮੱਝਾਂ ਚੋਂਦੇ ਆਣ ਕੇ ਵੇਖ ਸਕਦਾ, ਗਾਂ ਹੋਵੇ ਮੱਝ ਹੋਵੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਹਜੇ 3 ਘੰਟੇ ਬਾਕੀ ਆ, 3 ਤੋਂ 3:30, 3 ਘੰਟੇ ਬਾਕੀ ਆ, ਕਿਉਂਕਿ 2 ਵਜੇ ਦਾ ਸਮਾਂ ਹੁਣ ਦੁਪਹਿਰ ਦਾ।
ਹਾਂਜੀ
ਸ਼ਾਮ ਨੂੰ ਜਿਉਂ-ਜਿਉਂ ਨੇੜੇ ਜਾਊਗੀ ਚਵਾਈ ਦੇ, ਕਰਮ ਵਾਲੀ ਲੇਵਾ ਹਵਾਨਾ ਬਿਲਕੁਲ ਭਰ ਕੇ ਤਿਆਰ ਕਰ ਲੂਗੀ, ਤਾਂ ਦੇਖ ਜਿਹੜੇ ਦਿਖਾਲਾ ਉਦੋਂ ਕੋਈ ਮੌਕੇ ਤੇ ਹੋਰ ਹੋ ਜਾਊਗਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਇਹ ਜਿਹੜੀ ਦੋਸਤੋ ਮੱਝ ਸੀ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਆ, 12 ਕਿਲੋ ਨੈਟ ਦੁੱਧ ਦੇ ਥੱਲੇ ਹਾਜ਼ਰ। ਤੇ ਵੀਰ ਪਰਮਜੀਤ, ਮੁੱਲ ਕੀ ਰਹੂਗਾ ਇਹਦਾ?
ਇਹਦਾ ਮੁੱਲ ਸੰਧੂ ਸਾਹਿਬ 1.8 ਤੇ ਪਰ 1.5 ਦੀ ਦੇ ਦਾਂਗੇ ਝੋਟੀ ਆਪਾਂ।
1.5 ਦੀ।
ਹਾਂਜੀ, ਝੋਟੀ ਵੱਡੀ ਆ, ਬਹੁਤ ਚੰਗੀ ਆ।
ਬਿਲਕੁਲ ਜੀ।
ਚਲੋ 1000 ਹੋਰ ਛੋੜ, 1.4 ਦੀ ਸੰਧੂ ਸਾਹਿਬ ਦੇ ਦਾਂਗੇ ਝੋਟੀ।
ਲਓ ਵੀ, ਲਓ ਦੋਸਤੋ, 1,04,000 ਦੀ ਤੁਹਾਨੂੰ ਲਾਸਟ ਇਹ ਮਿਲ ਜੂਗੀ, ਠੀਕ ਆ।
ਹਾਂਜੀ
ਝੋਟੀਆਂ ਦੇ ਵਿੱਚ ਆ, ਕੋਈ ਮੇਰਾ ਵੀਰ ਜ਼ਿਆਦਾ ਵੱਡੇ ਸੂਬੇ ਦੇ ਵਿੱਚ ਨਹੀਂ, ਕੋਈ ਦੂਜਾ ਸੂਆ ਮੰਨ ਸਕਦੇ ਜੀ, ਠੀਕ ਆ।
ਬਿਲਕੁਲ ਸੰਧੂ ਸਾਹਿਬ, ਕੱਦ ਕਾਠ ਵਾਲੀ ਆ, ਪਲੀ ਆ, ਕੋਈ ਉਹ ਨਹੀਂ 2-4 ਸੂਏ ਕਰਮ ਵਾਲੀ ਪੀਣ ਵਾਲੀ ਆ।
ਹਾਂ ਨਾ, ਬਾਕੀ ਕੱਦ ਸੋਹਣਾ, ਵੱਡੇ ਕੱਦ ਦੇ ਵਿੱਚ ਆ,
ਬਾਕੀ ਬਹੁਤ ਜ਼ਿਆਦਾ ਸੰਧੂ ਸਾਹਿਬ ਚੋਣ ਵੀ ਮਾਲ ਚੰਗਾ ਕਰਮ ਵਾਲਿਆ, ਕੋਈ ਪੂਰ ਛੱਟਾ ਨਹੀਂ ਕਿਸੇ ਡੰਗਰ ਦੇ ਵਿੱਚ।
ਠੀਕ ਹੈ ਜੀ। ਆ ਲਓ, ਇੱਕ ਵਾਰੀ ਤੁਹਾਨੂੰ ਆਪਾਂ ਥਣਾਂ ਤੋਂ ਜ਼ਰੂਰ ਥੋੜਾ ਨੇੜਿਓਂ ਦਿਖਾ ਦਈਏ।
ਹਾਂ ਹਾਂ
ਆ ਲਓ, ਠੀਕ ਹੈ ਜੀ। ਸੋ ਚਾਰੇ ਥਣਾਂ ਦੋਸਤੋ, ਸਪੇਸ ਵਿਰਲਾ ਤੁਹਾਡੇ ਬਿਲਕੁਲ ਸਾਹਮਣੇ ਆ। ਪਸਮਣ ਤੋਂ ਬਾਅਦ ਵਿਰਲ ਵੁਰਲ ਹੋਰ ਥੋੜੀ ਜਿਹੀ ਨਿਕਲ ਕੇ ਸਾਹਮਣੇ ਆ ਜਾਊਗੀ, ਠੀਕ ਆ।
ਹਾਂਜੀ ਹਾਂਜੀ,
1,04,000 ਦੀ ਤੁਹਾਨੂੰ ਮਿਲ ਜੂਗੀ ਵੀ ਪੂਰੀ ਵੱਡੀ ਜ਼ਬਰਦਸਤ, ਠੀਕ ਆ।
ਬਿਲਕੁਲ ਸੰਧੂ ਸਾਹਿਬ।
ਮਗਰ ਕਟਾ ਮੇਲ ਕਾਫ।
ਹਾਂਜੀ ਹਾਂਜੀ,
ਤੇ ਵੀਰ ਪਰਮਜੀਤ, ਇਹ ਪਸ਼ੂ ਅੱਜ ਆਪਣੇ ਕੋਲ ਮੌਕੇ ਤੇ ਹਾਜ਼ਰ ਸੀ ਜੀ।
1000 ਸੰਧੂ ਸਾਹਿਬ ਹੋਰ ਛੱਡ ਦਾਂਗੇ, ਕੋਈ ਭਰਾ ਸਾਂਭ ਲਈ, ਝੋਟੀ ਸਾਂਭ ਕੇ ਦੁੱਧ ਕਰਨ ਵਾਲੀ ਆ, ਕੋਈ ਗੱਲ ਨਹੀਂ, ਆਪਾਂ 1000 ਹੋਰ ਇੱਕ ਤਿੰਨ ਦੀ ਦੇ ਦਾਂਗੇ।
ਹਾਂ, ਮੈਂ ਨਾ 2 ਮਿੰਟ ਹੋਰ ਖੜ ਜੀਏ ਕੀ ਤਾਂ ਹੋਰ ਨਾ ਇਰਾਦਾ ਬਣ ਜੇ ਕੋਈ।
ਚਲੋ ਜੀ, ਉਹ ਤੇ ਮੌਕੇ ਦੀਆਂ ਗੱਲਾਂ ਹੁੰਦੀਆਂ ਵਾ, ਟਾਈਮ ਟਾਈਮ ਦੀ ਆ, ਦੇਖਾਂਗੇ ਕੋਈ ਭਰਾ ਆਜੂ ਤੇ ਆਪਾਂ ਸੰਧੂ ਸਾਹਿਬ ਮੋੜਦੇ ਨਹੀਂ, ਮਾਨ ਤਾਨ ਪੂਰਾ ਹੋਊਗਾ।
ਠੀਕ ਹੈ ਜੀ, ਠੀਕ ਹੈ। ਹਾਂ, ਮੋੜਦੇ ਨਹੀਂ ਜੀ। ਲਓ ਦੋਸਤੋ, ਜਿੰਨੀ ਵੀ ਗੁੰਜਾਇਸ਼ ਹੋਈ ਵਿੱਚੋਂ ਹੋਰ ਮਾਨਤਾਨ ਹੋ ਜਾਊਗਾ, ਕੋਈ ਸੱਜਣ ਸੰਪਰਕ ਕਰਿਓ, ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਸੰਧੂ ਸਾਹਿਬ।
ਖਰੀਦਣ ਦੇ ਮਸਲੇ ਤੇ ਆਪਾਂ ਸੰਪਰਕ ਕਰੀਏ ਤੇ ਥੋੜਾ ਬਹੁਤਾ ਵਿੱਚੋਂ ਮਾਨਤਾਨ ਹੁੰਦਾ ਰਹਿੰਦਾ ਪਸ਼ੂਆਂ ਤੇ, ਠੀਕ ਆ ਜੀ।
ਹੁਣ ਇਹਨੂੰ ਹਾਂਜੀ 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 ਹਾਂਜੀ, ਬਿਲਕੁਲ ਸੰਧੂ ਸਾਹਿਬ।
ਕੋਈ ਫਿਕਸ ਰੇਟ ਨਹੀਂਗਾ। ਤੇ ਇਹ ਪੰਜ ਪਸ਼ੂ ਦਿਖਾਉਣੇ ਸੀ ਵੀਰ ਪਰਮਜੀਤ ਸਿੰਘ ਹੋਣਾਂ ਦੇ ਘਰੋਂ ਤੇ ਪਿੰਡ ਪਨਗੋਟੇ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ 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 ਹਾਂਜੀ
ਨੰਬਰ ਆਪਾਂ ਵੀਰ ਤੋਂ ਪੁੱਛ ਲੈਂਦੇ ਆ, ਸਕਰੀਨ ਤੇ ਚੱਲਦੇ ਕਰ ਦਿਆਂਗੇ।
ਹਾਂਜੀ।
ਠੀਕ ਹੈ ਜੀ। ਤੇ ਵੀਰ ਪਰਮਜੀਤ ਦਾ ਨੰਬਰ ਬੋਲ ਦਈਏ ਇੱਕ।
ਨੰਬਰ ਸੰਧੂ ਸਾਹਿਬ 8872565930। ਹਾਂਜੀ, ਦੋ ਨੰਬਰ ਦੋਵਾਂ WhatsApp ਚੱਲਦੇ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਨਗ ਨੇ ਪੰਜ, ਪੰਜੇ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਆਓ ਘਰੇ ਆਓ, ਨਰਕ ਪਰਖ ਕਰੋ, ਤਸੱਲੀ ਕਰੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।